ਕੀ ਨਾਂ ਤੁਹਾਡਾ ਤੇ ਕਿਹੜੀ ਜਗ੍ਹਾ ਘਰ?
ਹਾਂਜੀ, ਸ਼ੀਤਲ।
ਕਿਹੜੀ ਜਗ੍ਹਾ ਹੈ?
ਉਧਰੋਂ ਹੈ।
ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਕੀ, ਇਹ ਲੈਂਟਰ ਡਿੱਗਣੇ ਵਾਲਾ ਹਾ, ਗ੍ਰਾਂਟ ਵੀ ਭਰੀ ਤੇ ਕੋਈ ਸੁਣਦਾ ਹੀ ਹੈ ਨਹੀਂ। ਤੇ ਕਿੰਨੀ ਵਾਰ ਕਿਹਾ, ਆਈ ਕੇ ਫੋਟੋ ਖਿੱਚ ਕੇ ਵੀ ਲਈਏ ਤੇ ਕੀਤਾ ਕੁਛ ਵੀ ਨਹੀਂ।
ਹਾਂ।
ਤੇ ਹੁਣ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ।
ਹੂੰ। ਕਿੰਨੇ ਕੁ ਵਜੇ ਜਿਹੜਾ ਲੈਂਟਰ ਡਿੱਗਿਆ ਤੁਹਾਡਾ ਇਹ?
ਇੱਕ ਦੋ ਕੁ ਵਜੇ ਨਾਲ।
ਕੋਈ ਸੀਗਾ ਦੇ ਅੰਦਰ, ਸੱਟ ਫੇਟ ਲੱਗੀ ਕਿਸੇ ਨੂੰ?
ਕੁੜੀ ਮੇਰੀ ਨਾਲ ਸੁੱਤੇ ਸੀ, ਕੁੜੀ ਮਸਾਂ ਬਚੀ ਆ, ਦੂਆ ਦੂਆ ਜਨਮ ਹੋਇਆ ਵਿਚਾਰੀ ਦਾ।
ਹਾਂ।
ਉਹ ਲੈਂਟਰ ਜਿੱਦਾਂ ਲੈਂਟਰ ਪਿਆ, ਉਹ ਥੱਲੇ ਹੀ, ਉਹ ਬੜੀ ਮੁਸ਼ਕਲਾਂ ਨਾਲ ਥੱਲੋਂ ਕੱਢੀ ਹੈ।
ਹਾਂ।
ਮੈਂ ਵੀ ਇਹਦੇ ਨਾਲ ਹੀ ਸੀ।
ਕੌਣ ਕੌਣ ਆ ਪਰ- ਅ, ਘਰ ਪਰਿਵਾਰ ਵਿੱਚ ਤੁਹਾਡੇ?
ਪਰਿਵਾਰ 'ਚ ਤੇ ਇੱਦਾਂ ਦੇ ਤਾਏ ਚਾਚੇ ਹੈਨ ਵਿਚਾਰੇ, ਉਹ ਉਹਨਾਂ ਦੀ ਆਪੇ ਡੈਥ ਹੋਈ ਦੀ, ਵੱਡੇ ਜਿਹੜੇ ਨੇ ਉਹ ਕਮੇਟੀ ਘਰ 'ਚ ਲੱਗੇ ਦੇ ਸੀ।
ਹਾਂ।
ਤੇ ਇਹਦੇ ਪਾਪਾ ਦੀ ਵੀ ਡੈਥ ਹੋਈ ਦੀ ਹੈ।
ਹੂੰ। ਕਿੰਨੇ ਬੱਚੇ ਤੁਹਾਡੇ?
ਦੋ ਬੇਟੀਆਂ ਮੇਰੀਆਂ।
ਤੇ ਤੁਸੀਂ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ?
ਘਰ ਦਾ ਗੁਜ਼ਾਰਾ ਮਾੜਾ ਮੋਟਾ ਕੰਮ ਕਰੀਦਾ, ਦਿਹਾੜੀ ਤੱਪਾ, ਬੱਚੇ ਤੇ ਪਾਲਣੇ ਆ।
ਤੇ ਕੀ ਪ੍ਰਸ਼ਾਸਨ ਕੋਲ ਕੀ ਮੰਗ ਹੈ ਹੁਣ ਤੁਹਾਡੀ?
ਹੁਣ ਦੇਖੋ, ਤੁਹਾਡੇ ਸਾਹਮਣੇ ਹੀ ਹੈ, ਹੁਣ ਜੋ ਦੇਖੀ ਲਓ ਤੁਹਾਡੇ ਸਾਹਮਣੇ, ਇੰਨਾ ਨੁਕਸਾਨ ਹੋਇਆ, ਬੱਚਾ ਵੀ ਮਸਾਂ ਬਚਿਆ ਹੈ।
ਹਾਂ। ਤੁਹਾਨੂੰ ਸਰਕਾਰ ਵੱਲੋਂ ਪਹਿਲਾਂ ਕੋਈ ਗ੍ਰਾਂਟ ਮਿਲੀ ਹੈ?
ਕੋਈ ਕੁਛ ਨਹੀਂ ਮਿਲਿਆ। ਗ੍ਰਾਂਟ ਭਰੇ ਦੀ ਹੈ ਲੇਕਿਨ ਮਿਲੀ ਹੈ ਨਹੀਂ ਹੈ। ਆਉਂਦੇ ਆ, ਫੋਟੋ ਫਾਟੋ ਖਿੱਚ ਕੇ ਲੈ ਜਾਂਦੇ ਆ, ਮਗਰ ਸਾਨੂੰ ਕੁਛ ਵੀ ਨਹੀਂ।
ਠੀਕ।